ਮੇਰੇ ਮੂੰਹ ਤੇ ਮਾਰ ਕੇ ਗਿਆ।
ਐਸਐਚਓ ਢਿੱਲੋਂ ਲੈ ਕੇ ਗਿਆ ਇਹਨਾਂ ਨੂੰ। ਲੱਕਾਂ ਦੇਖੋ ਸਾਡੀ ਭੈਣ ਤੇ ਡੰਡੇ ਮਾਰ ਕੇ ਗਿਆ।
ਨਾਲ ਹੱਥੋਂ ਪਾਈ ਹੋ ਗਈ ਆ ਉਰੇ। ਤਸਵੀਰਾਂ ਦੇਖ ਰਹੇ ਹੋ ਕਿ
ਢਿੱਲੋਂ ਕਰ ਰਿਹਾ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਕਰ ਰਿਹਾ। ਢਿੱਲੋਂ ਐਸਐਚਓ ਕੋਤਵਾਲੀ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਐਸਐਚਓ ਕੋਤਵਾਲੀ।
ਮੇਰੇ ਮੂੰਹ ਤੇ
ਪਾਣੀ ਲੈ ਕੇ, ਪਾਣੀ ਲੈ ਕੇ।
ਪੁਲਿਸ ਵਾਲੇ ਨੇ, ਐਸਐਚਓ ਢਿੱਲੋਂ ਦੇ ਗੁੰਡੇ ਸੀ ਉਹਦੇ
ਉਹਨਾਂ ਨੇ ਸਾਡੇ ਭਰਾ ਸੁਸ਼ੀਲ ਨਈਅਰ ਨਾਲ ਧੱਕਾ ਕਰਿਆ। ਸੁਸ਼ੀਲ ਨਈਅਰ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸੋ ਵਾਰਡ ਨੰਬਰ ਚੌਂਤੀ ਤੋਂ ਇਸ ਟਾਈਮ ਦੀ ਵੱਡੀ ਖਬਰ ਹੈ ਕਿ ਜਿਹੜੇ ਭਾਜਪਾ ਦੇ ਉਮੀਦਵਾਰ ਸੀ ਸੁਸ਼ੀਲ ਨਈਅਰ, ਜਦੋਂ ਅੰਦਰ ਪੋਲਿੰਗ ਬੂਥ 'ਚ ਬੈਠੇ ਤਾਂ ਉਹਨਾਂ ਤੇ ਇਲਜ਼ਾਮ ਲੱਗਿਆ ਕਿ ਜਾਂ ਤਾਂ ਉਹਨਾਂ ਨੇ ਅ, ਉਹਨਾਂ ਦੇ ਉੱਪਰ ਕਿਸੇ ਨੇ ਕੋਈ ਤੇਲ ਪਾਤਾ ਮਿੱਟੀ ਦਾ, ਪਰ ਪੁਲਿਸ ਨੇ ਹਾਲਾਤਾਂ ਨੂੰ ਮੌਕੇ ਤੇ ਦੇਖਦਿਆਂ ਹੋਇਆ ਸੁਸ਼ੀਲ ਨਈਅਰ ਨੂੰ ਗ੍ਰਿਫਤਾਰ ਕਰਕੇ ਲੈ ਗਿਆ, ਕਿਉਂਕਿ ਅ, ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਅ, ਕੋਈ ਇਹੋ ਜਿਹੀ ਉੱਨੀ ਇੱਕੀ ਘਟਨਾ ਨਾ ਵਾਪਰੇ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਐਟ ਏ ਟਾਈਮ ਹੀ ਉਹਨਾਂ ਨੂੰ ਲੈ ਕੇ ਗਿਆ। ਇਹ ਵਾਰਡ ਹੈ ਜਿੱਥੇ ਬੋਲਿੰਗ ਚੱਲ ਰਹੀ ਹੈ, ਪਰ ਇੱਕ ਅ, ਜਦੋਂ ਪੁਲਿਸ ਦੇ ਅ, ਹੱਥੋਂ ਪਾਈ ਹੋਈ ਤਾਂ ਹੱਥੋਂ ਪਾਈ ਦੇ ਵਿੱਚ ਇੱਕ ਭਾਜਪਾ ਦੀ ਸੀਨੀਅਰ ਆਗੂ ਹੈਗੇ ਮੋਨਿਕਾ ਸ਼ਰਮਾ, ਉਹਨਾਂ ਦੇ ਵੀ ਇੱਕ ਜਿਹੜੀ ਕਿ ਮੂੰਹ ਤੇ ਡੰਡਾ ਵੱਜਿਆ, ਖਿੱਚੂ ਦੇ ਵਿੱਚ ਉਹਨਾਂ ਦੇ ਵੀ ਖੂਨ ਨਿਕਲ ਰਿਹਾ ਬੂਥ। ਪਰ ਇਹ ਪਟਿਆਲਾ ਦੇ ਵਿੱਚ ਦੂਜੀ ਘਟਨਾ, ਪਹਿਲਾਂ ਸਵੇਰੇ ਇੱਟਾਂ ਚੱਲੀਆਂ, ਹੁਣ ਦੂਜੀ ਘਟਨਾ ਇਹ ਹੋਈ ਹੈ। ਸੋ ਹਜੇ ਤਾਂ ਟਾਈਮ ਕੁਝ ਜ਼ਿਆਦਾ ਨਹੀਂ ਹੋਇਆ, ਅੱਗੇ ਅੱਗੇ ਦੇਖਦੇ ਕਿਆ ਕਿਆ ਹੁੰਦਾ। ਪਰ ਲੋਕ ਜਿਹੜੇ ਕਿ ਇਸ ਟਾਈਮ ਜਦੋਂ ਉਰੇ ਇਹੋ ਜਿਹਾ ਕੁਝ ਹੋਇਆ ਤਾਂ ਆਲੇ ਦੁਆਲੇ ਦੇ ਲੋਕ ਡਰ ਗਏ, ਕਿਉਂਕਿ ਡਰਨਾ ਬਿਲਕੁਲ ਸਹੀ ਆ। ਅ ਜਿਹੜੇ ਕਿ ਇਹ ਕਲੋਨੀ ਪੋਸ਼ ਇਲਾਕਾ ਹੈਗਾ, ਪੋਸ਼ ਇਲਾਕਾ ਜ਼ਿਆਦਾਤਰ ਤੇਜਵਾ ਕਲੋਨੀ ਦਾ ਹੈ। ਸੋ ਇਸ ਟਾਈਮ ਦੀ ਜਿਹੜੀ ਵਾਰਡ ਨੰਬਰ ਚੌਂਤੀ ਤੋਂ ਤਸਵੀਰ ਹੈ ਕਿ ਭਾਜਪਾ ਆਗੂ ਸੁਸ਼ੀਲ ਨਈਅਰ ਨੂੰ ਗ੍ਰਿਫਤਾਰ ਕਰਕੇ ਲੈ ਗਏ, ਕਿਉਂਕਿ ਪੁਲਿਸ ਨੇ ਕਿਹਾ ਕਿ ਅੰਦਰ ਇਹਨਾਂ ਨੇ ਆਪਣੇ ਆਪ ਤੇ ਤੇਲ ਪਾਇਆ, ਉਹ ਕਹਿ ਰਹੇ ਮੇਰੇ ਤੇ ਕਿਸੇ ਨੇ ਪਾਇਆ। ਇਸ ਵੇਲੇ ਦੀ ਇੱਕ ਖਬਰ ਆਈ ਹੈ ਵਾਰਡ ਨੰਬਰ ਚੌਂਤੀ ਤੋਂ ਕਿ ਕੋਈ ਉਰੇ ਘਟਨਾ ਆ, ਸੁਸ਼ੀਲ ਨਈਅਰ ਨੂੰ ਲੈ ਆਏ ਨੇ। ਗੱਲ ਕਰਦੇ ਹਾਂ ਨਈਅਰ ਨਾਲ ਕੀ ਹੋਇਆ। ਨਈਅਰ ਜੀ, ਕੀ ਗੱਲ ਹੋਇਆ?
ਮੇਰੇ ਦੋਸਤੋ, ਉਹ ਮੇਰੇ ਨਾਲ ਧੱਕਾ ਹੋ ਰਿਹਾ ਹੈ।
ਹੋਇਆ ਕੀ ਹੋਇਆ? ਹੋਇਆ ਕੀ ਹੈ?
ਉਹ ਵੋਟ ਬੋਲ ਕਰਾਓ, ਵੋਟ ਬੋਲ, ਉਹ ਵੋਟ ਬੋਲ ਕਰਾਓ।
ਨਈਅਰ ਜੀ ਨੂੰ ਲੈ ਕੇ ਜਾ ਰਹੀ ਹੈ ਪੁਲਿਸ।
ਕਰਾਓ ਵੋਟ ਬੋਲ। ਉਹ ਰੋਕ ਤਾਂ ਲੈ।
punjab ਪੁਲਿਸ ਹਾਏ ਹਾਏ।
ਸੁਸ਼ੀਲ ਨਈਅਰ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ।
ਮੇਰੇ ਮੂੰਹ ਤੇ ਮਾਰ ਕੇ ਗਿਆ।
ਐਸਐਚਓ ਢਿੱਲੋਂ ਲੈ ਕੇ ਗਿਆ ਇਹਨਾਂ ਨੂੰ। ਲੱਕਾਂ ਦੇਖੋ ਸਾਡੀ ਭੈਣ ਤੇ ਡੰਡੇ ਮਾਰ ਕੇ ਗਿਆ।
ਨਾਲ ਹੱਥੋਂ ਪਾਈ ਹੋ ਗਈ ਆ ਉਰੇ। ਤਸਵੀਰਾਂ ਦੇਖ ਰਹੇ ਹੋ ਕਿ
ਢਿੱਲੋਂ ਕਰ ਰਿਹਾ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਕਰ ਰਿਹਾ। ਢਿੱਲੋਂ ਐਸਐਚਓ ਕੋਤਵਾਲੀ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਐਸਐਚਓ ਕੋਤਵਾਲੀ।
ਪੁਲਿਸ ਵਾਲੇ ਨੇ ਮੂੰਹ ਤੇ, ਹਾਏ,
ਪਾਣੀ ਲੈ ਕੇ ਆਏ, ਪਾਣੀ ਲੈ ਕੇ।
ਐਸਐਚਓ ਢਿੱਲੋਂ ਸਾਹਿਬ ਆਏ ਸੀ ਜੀ ਕੋਤਵਾਲੀ ਤੋਂ, ਉਹਨਾਂ ਨੇ ਸਾਡੇ ਭਰਾ ਸੁਸ਼ੀਲ ਨਈਅਰ ਨਾਲ ਧੱਕਾ ਕਰਿਆ।
ਪੁਲਿਸ ਵਾਲੇ ਨੇ, ਐਸਐਚਓ ਢਿੱਲੋਂ ਦੇ ਗੁੰਡੇ ਸੀ ਉਹਦੇ ਨਾਲ।
ਸੁਸ਼ੀਲ ਨਈਅਰ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਪਰ ਉਮੀਦਵਾਰ
ਸੋ ਵਾਰਡ ਨੰਬਰ ਚੌਂਤੀ ਤੋਂ ਇਸ ਟਾਈਮ ਦੀ ਵੱਡੀ ਖਬਰ ਹੈ ਕਿ ਜਿਹੜੇ ਭਾਜਪਾ ਦੇ ਉਮੀਦਵਾਰ ਸੀ ਸੁਸ਼ੀਲ ਨਈਅਰ, ਜਦੋਂ ਅੰਦਰ ਪੋਲਿੰਗ ਬੂਥ 'ਚ ਬੈਠੇ ਤਾਂ ਉਹਨਾਂ ਤੇ ਇਲਜ਼ਾਮ ਲੱਗੇ ਆ ਕਿ ਜਾਂ ਤਾਂ ਉਹਨਾਂ ਨੇ ਉਹਨਾਂ ਦੇ ਉੱਪਰ ਕਿਸੇ ਨੇ ਕੋਈ ਤੇਲ ਪਾਤਾ ਮਿੱਟੀ ਦਾ, ਪਰ ਪੁਲਿਸ ਨੇ ਹਾਲਾਤਾਂ ਨੂੰ ਮੌਕੇ ਤੇ ਦੇਖਦਿਆਂ ਹੋਇਆ ਸੁਸ਼ੀਲ ਨਈਅਰ ਨੂੰ ਗ੍ਰਿਫਤਾਰ ਕਰਕੇ ਲੈ ਗਿਆ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਕੋਈ ਇਹੋ ਜਿਹੀ ਉੱਨੀ ਇੱਕੀ ਘਟਨਾ ਨਾ ਵਾਪਰੇ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਐਟ ਏ ਟਾਈਮ ਹੀ ਉਹਨਾਂ ਨੂੰ ਲੈ ਕੇ ਗਿਆ। ਇਹ ਵਾਰਡ ਹੈ ਜਿੱਥੇ ਬੋਲਿੰਗ ਚੱਲ ਰਹੀ ਹੈ, ਪਰ ਇੱਕ ਜਦੋਂ ਪੁਲਿਸ ਦੇ ਹੱਥੋਂ ਪਾਈ ਹੋਈ ਤਾਂ ਹੱਥੋਂ ਪਾਈ ਦੇ ਵਿੱਚ ਇੱਕ ਭਾਜਪਾ ਦੀ ਸੀਨੀਅਰ ਆਗੂ ਹੈਗੇ ਮੋਨਿਕਾ ਸ਼ਰਮਾ, ਉਹਨਾਂ ਦੇ ਵੀ ਇੱਕ ਜਿਹੜੀ ਕਿ ਮੂੰਹ ਤੇ ਡੰਡਾ ਵੱਜਿਆ, ਖਿੱਚੂ ਦੇ ਵਿੱਚ ਉਹਨਾਂ ਦੇ ਵੀ ਖੂਨ ਨਿਕਲ ਰਿਹਾ ਮੂੰਹ ਤੋਂ। ਪਰ ਇਹ ਪਟਿਆਲਾ ਦੇ ਵਿੱਚ ਦੂਜੀ ਘਟਨਾ, ਪਹਿਲਾਂ ਸਵੇਰੇ ਇੱਟਾਂ ਚੱਲੀਆਂ, ਹੁਣ ਦੂਜੀ ਘਟਨਾ ਇਹ ਹੋਈ ਹੈ। ਸੋ ਹਜੇ ਤਾਂ ਟਾਈਮ ਕੁਝ ਜ਼ਿਆਦਾ ਨਹੀਂ ਹੋਇਆ, ਅੱਗੇ ਅੱਗੇ ਦੇਖਦੇ ਕਿਆ ਕਿਆ ਹੁੰਦਾ। ਪਰ ਲੋਕ ਜਿਹੜੇ ਕਿ ਇਸ ਟਾਈਮ ਜਦੋਂ ਉਰੇ ਇਹੋ ਜਿਹਾ ਕੁਝ ਹੋਇਆ ਤਾਂ ਆਲੇ ਦੁਆਲੇ ਦੇ ਲੋਕ ਡਰ ਗਏ, ਕਿਉਂਕਿ ਡਰਨਾ ਬਿਲਕੁਲ ਸਹੀ ਆ। ਜਿਹੜੇ ਕਿ ਇਹ ਕਲੋਨੀ ਪੋਸ਼ ਇਲਾਕਾ ਹੈਗਾ, ਪੋਸ਼ ਇਲਾਕਾ ਜ਼ਿਆਦਾਤਰ ਤੇਜਵਾ ਕਲੋਨੀ ਦਾ। ਸੋ ਇਸ ਟਾਈਮ ਦੀ ਜਿਹੜੀ ਵਾਰਡ ਨੰਬਰ ਚੌਂਤੀ ਤੋਂ ਤਸਵੀਰ ਹੈ ਕਿ ਭਾਜਪਾ ਆਗੂ ਸੁਸ਼ੀਲ ਨਈਅਰ ਨੂੰ ਗ੍ਰਿਫਤਾਰ ਕਰਕੇ ਲੈ ਗਏ, ਕਿਉਂਕਿ ਪੁਲਿਸ ਨੇ ਕਿਹਾ ਕਿ ਅੰਦਰ ਇਹਨਾਂ ਨੇ ਆਪਣੇ ਆਪ ਤੇ ਤੇਲ ਪਾਇਆ, ਉਹ ਕਹਿ ਰਹੇ ਮੇਰੇ ਤੇ ਕਿਸੇ ਨੇ ਪਾਇਆ। ਇਸ ਵੇਲੇ ਦੀ ਇੱਕ ਖਬਰ ਆਈ ਹੈ ਵਾਰਡ ਨੰਬਰ ਚੌਂਤੀ ਤੋਂ ਕਿ ਕੋਈ ਉਰੇ ਘਟਨਾ, ਆ ਸੁਸ਼ੀਲ ਨਈਅਰ ਨੂੰ ਲੈ ਆਏ ਨੇ। ਗੱਲ ਕਰਦੇ ਨਈਅਰ ਨਾਲ ਕੀ ਹੋਇਆ। ਨਈਅਰ ਜੀ ਕੀ ਗੱਲ ਹੈ?
ਮੇਰੇ ਦੋਸਤੋ, ਉਹ ਮੇਰੇ ਨਾਲ ਧੱਕਾ ਹੋ ਰਿਹਾ ਹੈ।
ਨਈਅਰ ਜੀ ਕੀ ਹੋਇਆ, ਕੀ ਹੋਇਆ, ਹੋਇਆ ਕੀ ਹੈ?
ਉਹ ਵੋਟ ਬੋਲ ਕਰਾਓ, ਵੋਟ ਬੋਲ, ਉਹ ਵੋਟ ਬੋਲ ਕਰਾਓ,
ਨਈਅਰ ਜੀ ਨੂੰ ਲੈ ਕੇ ਜਾ ਰਹੀ ਹੈ ਪੁਲਿਸ।
ਵੋਟ ਬੋਲ ਕਰਾਓ, ਵੋਟ ਬੋਲ। ਉਹ ਰੋਕ ਤਾਂ ਲੈ।
punjab ਪੁਲਿਸ ਹਾਏ ਹਾਏ।
ਸੁਸ਼ੀਲ ਨਈਅਰ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ।
ਉਹ ਮੇਰੇ ਮੂੰਹ ਤੇ ਮਾਰ ਕੇ ਗਿਆ।
ਐਸਐਚਓ ਢਿੱਲੋਂ ਲੈ ਕੇ ਗਿਆ ਇਹਨਾਂ ਨੂੰ।
ਆ ਦੇਖੋ।
ਲੱਕਾਂ ਦੇਖੋ ਸਾਡੀ ਭੈਣ ਤੇ ਡੰਡੇ ਮਾਰ ਕੇ ਗਿਆ।
ਸੋ ਨਾਲ ਹੱਥੋਂ ਪਾਈ ਹੋ ਗਈ ਆ ਉਰੇ। ਤਸਵੀਰਾਂ ਦੇਖ ਰਹੇ ਹੋ ਕਿ
ਢਿੱਲੋਂ ਕਰ ਰਹੇ ਸਭ ਤੋਂ ਵੱਧ ਗੁੰਡਾਗਰਦੀ, ਢਿੱਲੋਂ ਕਰ ਰਹੇ। ਢਿੱਲੋਂ ਐਸਐਚਓ ਕੋਤਵਾਲੀ ਸਭ ਤੋਂ ਵੱਧ ਗੁੰਡਾਗਰਦੀ, ਢਿੱਲੋਂ ਐਸਐਚਓ ਕੋਤਵਾਲੀ।
ਮੇਰੇ ਮੂੰਹ ਤੇ।
ਪਾਣੀ ਲੈ ਕੇ ਪਾਣੀ ਲੈ ਕੇ।
ਹਾਏ, ਪੁਲਿਸ ਵਾਲੇ ਨੇ, ਐਸਐਚਓ ਢਿੱਲੋਂ ਦੇ ਗੁੰਡੇ ਸੀ ਉਹਦੇ ਨਾਲ।
ਐਸਐਚਓ ਢਿੱਲੋਂ ਸਾਹਿਬ ਆਏ ਸੀ ਜੀ ਕੋਤਵਾਲੀ ਤੋਂ, ਉਹਨਾਂ ਨੇ ਸਾਡੇ ਭਰਾ ਸੁਸ਼ੀਲ ਨਈਅਰ ਨਾਲ ਧੱਕਾ ਕਰਿਆ। ਸੁਸ਼ੀਲ ਨਈਅਰ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਭਾਜਪਾ ਦੇ ਉਮੀਦਵਾਰ।
ਸੋ ਵਾਰਡ ਨੰਬਰ ਚੌਂਤੀ ਤੋਂ ਇਸ ਟਾਈਮ ਦੀ ਵੱਡੀ ਖਬਰ ਹੈ ਕਿ ਜਿਹੜੇ ਭਾਜਪਾ ਦੇ ਉਮੀਦਵਾਰ ਸੀ ਸੁਸ਼ੀਲ ਨਈਅਰ, ਜਦੋਂ ਅੰਦਰ ਪੋਲਿੰਗ ਬੂਥ 'ਚ ਬੈਠੇ ਤਾਂ ਉਹਨਾਂ ਤੇ ਇਲਜ਼ਾਮ ਲੱਗੇ ਆ ਕਿ ਜਾਂ ਤਾਂ ਉਹਨਾਂ ਨੇ ਉਹਨਾਂ ਦੇ ਉੱਪਰ ਕਿਸੇ ਨੇ ਕੋਈ ਤੇਲ ਪਾਤਾ ਮਿੱਟੀ ਦਾ, ਪਰ ਪੁਲਿਸ ਨੇ ਹਾਲਾਤਾਂ ਨੂੰ ਮੌਕੇ ਤੇ ਦੇਖਦਿਆਂ ਹੋਇਆ ਸੁਸ਼ੀਲ ਨਈਅਰ ਨੂੰ ਗ੍ਰਿਫਤਾਰ ਕਰਕੇ ਲੈ ਗਿਆ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਕੋਈ ਇਹੋ ਜਿਹੀ ਉੱਨੀ ਇੱਕੀ ਘਟਨਾ ਨਾ ਵਾਪਰੇ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਐਟ ਏ ਟਾਈਮ ਹੀ ਉਹਨਾਂ ਨੂੰ ਲੈ ਕੇ ਗਿਆ। ਇਹ ਵਾਰਡ ਹੈ ਜਿੱਥੇ ਬੋਲਿੰਗ ਚੱਲ ਰਹੀ ਹੈ, ਪਰ ਇੱਕ ਜਦੋਂ ਪੁਲਿਸ ਦੇ ਹੱਥੋਂ ਪਾਈ ਹੋਈ ਤਾਂ ਹੱਥੋਂ ਪਾਈ ਦੇ ਵਿੱਚ ਇੱਕ ਭਾਜਪਾ ਦੀ ਸੀਨੀਅਰ ਆਗੂ ਹੈਗੇ ਮੋਨਿਕਾ ਸ਼ਰਮਾ, ਉਹਨਾਂ ਦੇ ਵੀ ਇੱਕ ਜਿਹੜੀ ਕਿ ਮੂੰਹ ਤੇ ਡੰਡਾ ਵੱਜਿਆ ਖਿੱਚੂ ਦੇ ਵਿੱਚ, ਉਹਨਾਂ ਦੇ ਵੀ ਖੂਨ ਨਿਕਲ ਰਿਹਾ ਮੂੰਹ ਤੋਂ। ਪਰ ਇਹ ਪਟਿਆਲਾ ਦੇ ਵਿੱਚ ਦੂਜੀ ਘਟਨਾ, ਪਹਿਲਾਂ ਸਵੇਰੇ ਇੱਟਾਂ ਚੱਲੀਆਂ, ਹੁਣ ਦੂਜੀ ਘਟਨਾ ਇਹ ਹੋਈ ਹੈ। ਸੋ ਹਜੇ ਤਾਂ ਟਾਈਮ ਕੁਝ ਜ਼ਿਆਦਾ ਨਹੀਂ ਹੋਇਆ, ਅੱਗੇ ਅੱਗੇ ਦੇਖਦੇ ਕਿਆ ਕਿਆ ਹੁੰਦਾ। ਪਰ ਲੋਕ ਜਿਹੜੇ ਕਿ ਇਸ ਟਾਈਮ ਜਦੋਂ ਉਰੇ ਇਹੋ ਜਿਹਾ ਕੁਝ ਹੋਇਆ ਤਾਂ ਆਲੇ ਦੁਆਲੇ ਦੇ ਲੋਕ ਡਰ ਗਏ, ਕਿਉਂਕਿ ਡਰਨਾ ਬਿਲਕੁਲ ਸਹੀ ਆ। ਜਿਹੜੇ ਕਿ ਇਹ ਕਲੋਨੀ ਪੋਸ਼ ਇਲਾਕਾ ਹੈਗਾ, ਪੋਸ਼ ਇਲਾਕਾ ਜ਼ਿਆਦਾਤਰ ਤੇਜਵਾ ਕਲੋਨੀ ਦਾ। ਸੋ ਇਸ ਟਾਈਮ ਦੀ ਜਿਹੜੀ ਵਾਰਡ ਨੰਬਰ ਚੌਂਤੀ ਤੋਂ ਤਸਵੀਰ ਹੈ ਕਿ ਭਾਜਪਾ ਆਗੂ ਸੁਸ਼ੀਲ ਨਈਅਰ ਨੂੰ ਗ੍ਰਿਫਤਾਰ ਕਰਕੇ ਲੈ ਗਏ, ਕਿਉਂਕਿ ਪੁਲਿਸ ਨੇ ਕਿਹਾ ਕਿ ਅੰਦਰ ਇਹਨਾਂ ਨੇ ਆਪਣੇ ਆਪ ਤੇ ਤੇਲ ਪਾਇਆ, ਉਹ ਕਹਿ ਰਹੇ ਮੇਰੇ ਤੇ ਕਿਸੇ ਨੇ ਪਾਇਆ। ਇਸ ਵੇਲੇ ਦੀ ਇੱਕ ਖਬਰ ਆਈ ਹੈ ਵਾਰਡ ਨੰਬਰ ਚੌਂਤੀ ਤੋਂ ਕਿ ਕੋਈ ਉਰੇ ਘਟਨਾ, ਆ ਸੁਸ਼ੀਲ ਨਈਅਰ ਨੂੰ ਲੈ ਆਏ ਨੇ। ਗੱਲ ਕਰਦੇ ਨਈਅਰ ਨਾਲ ਕੀ ਹੋਇਆ। ਨਈਅਰ ਜੀ ਕੀ ਗੱਲ ਹੈ?
ਮੇਰੇ ਦੋਸਤੋ, ਉਹ ਮੇਰੇ ਨਾਲ ਧੱਕਾ ਹੋ ਰਿਹਾ।
ਨਈਅਰ ਜੀ ਕੀ ਹੋਇਆ, ਕੀ ਹੋਇਆ, ਹੋਇਆ ਕੀ ਹੈ?
ਉਹ ਵੋਟ ਬੋਲ ਕਰਾਓ, ਵੋਟ ਬੋਲ, ਉਹ ਵੋਟ ਬੋਲ ਕਰਾਓ,
ਨਈਅਰ ਜੀ ਨੂੰ ਲੈ ਕੇ ਜਾ ਰਹੀ ਹੈ ਪੁਲਿਸ।
ਕਰਾਓ ਵੋਟ ਬੋਲ। ਉਹ ਰੋਕ ਤਾਂ ਲੈ।